ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਬੇਸਣ ਦੀ ਬਹੁਤ ਹੀ ਵਧੀਆ ਜੀ ਟੇਸਟੀ ਜੀ ਰੈਸਪੀ ਬਣਾ ਕੇ ਦਿਖਾਵਾਂਗੇ। ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਇੱਧਰ ਆਪਾਂ ਇੱਕ ਕਟੋਰੀ ਬੇਸਣ ਲੈ ਲਿਆ, ਉਹਨੂੰ ਆਪਾਂ ਛਾਣ ਲਿਆ ਸੀ ਤੇ ਇਹਨੂੰ ਆਪਾਂ ਵੱਡੇ ਭਾਂਡੇ ਵਿੱਚ ਪਾ ਲਿਆ। ਵਿੱਚ ਜੀਰਾ ਪਾਵਾਂਗੇ, ਨਮਕ, ਮਿਰਚਾਂ, ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ। ਤੇ ਇਹ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਬੇਸਣ ਵਿੱਚ ਮਿਕਸ ਕਰਕੇ ਰੱਖ ਲਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਆਟੇ ਤਰ੍ਹਾਂ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਇਸ ਨੂੰ ਮਿਲਾਵਾਂਗੇ ਤੇ ਜ਼ਿਆਦਾ ਆਪਣਾ ਇਹ ਢਿੱਲਾ ਨਾ ਹੋ ਜਾਵੇ ਆਟਾ। ਜਦੋਂ ਕੋਈ ਆਪਣੇ ਸਬਜ਼ੀ ਨਾ ਹੋਵੇ ਤਾਂ ਇਹ ਆਪਾਂ ਬੇਸਣ ਦੀ ਸਬਜ਼ੀ ਝਟਪਟ ਹੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਇੱਧਰ ਆਪਣਾ ਦੇਖੋ ਬੇਸਣ ਰੈਡੀ ਹੋ ਗਿਆ। ਦੇਖੋ ਨਾ ਹੀ ਜ਼ਿਆਦਾ ਟਾਈਟ ਆ ਤੇ ਨਾ ਹੀ ਜ਼ਿਆਦਾ ਢਿੱਲਾ। ਤੇ ਹੁਣ ਆਪਾਂ ਇਹਦੇ ਪਕੌੜੇ ਬਣਾ ਲਵਾਂਗੇ ਲੰਮੇ ਲੰਮੇ ਇਸ ਤਰ੍ਹਾਂ ਜੇ। ਤੁਸੀਂ ਇਹਨੂੰ ਗੋਲ ਸ਼ੇਪ ਵਿੱਚ ਵੀ ਬਣਾ ਸਕਦੇ ਹੋ ਤੇ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇਹ ਆਪਣੀ ਦੇਸੀ ਜੀ ਸਬਜ਼ੀ ਬਣ ਕੇ ਤਿਆਰ ਹੋਊਗੀ। ਜੇ ਚੈਨਲ ਤੇ ਪਹਿਲੀ ਵਾਰ ਹੈ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੇਖੋ ਇਹ ਆਪਾਂ ਬੇਸਣ ਇਸ ਤਰ੍ਹਾਂ ਬਣਾ ਲਿਆ। ਹੁਣ ਇੱਧਰ ਆਪਾਂ ਪਾਣੀ ਗਰਮ ਰੱਖ ਲਿਆ। ਪਾਣੀ ਆਪਾਂ ਗਰਮ ਹੀ ਰੱਖਾਂਗੇ ਤੇ ਜਦੋਂ ਇਹ ਆਪਣਾ ਪਾਣੀ ਉਬਲਣ ਲੱਗ ਗਿਆ ਤਾਂ ਇਹਦੇ ਵਿੱਚ ਆਪਾਂ ਇਹ ਪਕੌੜੇ ਪਾ ਦੇਵਾਂਗੇ ਬੇਸਣ ਦੇ ਬਣੇ ਹੋਏ। ਠੰਡੇ ਪਾਣੀ ਵਿੱਚ ਇਹ ਨਹੀਂ ਪਾਵਾਂਗੇ ਆਪਾਂ। ਸਾਰੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਲਵਾਂਗੇ ਗਰਮ ਪਾਣੀ 'ਚ। ਦੇਖੋ ਇਹ ਆਪਣੇ ਰਿੱਝਣ ਲੱਗ ਗਏ, ਉਬਲਣ ਲੱਗ ਗਏ ਤੇ ਇਸ ਤਰ੍ਹਾਂ ਆਪਾਂ ਚਮਚੇ ਨਾਲ ਹਿਲਾਉਂਦੇ ਹੋਏ ਇਹਨੂੰ ਉਬਾਲਾਂਗੇ। ਇਹ ਥੱਲੇ ਲੱਗ ਵੀ ਸਕਦੇ ਆ, ਜਾਂ ਆਪਾਂ ਠੰਡੇ ਪਾਣੀ ਵਿੱਚ ਪਾ ਦਈਏ ਜਾਂ ਆਪਾਂ ਇਸ ਨੂੰ ਨਾ ਹਿਲਾਈਏ ਤਾਂ ਇਹਨੂੰ ਆਪਾਂ ਹਿਲਾਉਂਦੇ ਹੋਏ ਪਕਾਵਾਂਗੇ ਤੇ ਇਹ ਬਹੁਤ ਵਧੀਆ ਪੱਕ ਕੇ ਦੇਖੋ ਤਿਆਰ ਹੋ ਗਏ। ਦੇਖੋ ਪਹਿਲਾਂ ਆਪਾਂ ਇਹਨੂੰ ਦੇਖ ਲਵਾਂਗੇ ਪੱਕਿਆ ਕਿ ਨਹੀਂ, ਫਿਰ ਆਪਾਂ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਹੁਣ ਬਾਰਿਸ਼ ਕਰਕੇ ਹਰੀ ਸਬਜ਼ੀ ਨਹੀਂ ਆਈ ਜਾਂਦੀ, ਇਹ ਪਾਣੀ ਆਪਾਂ ਡੋਲਣਾ ਨਹੀਂ। ਦੇਖੋ ਆਪਣੇ ਗੱਟੇ ਬਣ ਕੇ ਤਿਆਰ ਹੋ ਗਏ ਤੇ ਇਸ ਨੂੰ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ। ਤੁਸੀਂ ਕਿਸ ਤਰ੍ਹਾਂ ਵੀ ਕੱਟ ਸਕਦੇ ਹੋ, ਜੇ ਇਸ ਤਰ੍ਹਾਂ ਦੋ ਪੀਸ ਕਰਨੇ ਦੋ ਕਰ ਸਕਦੇ ਹੋ, ਪਰ ਆਪਾਂ ਛੋਟੇ ਛੋਟੇ ਪੀਸ ਕੀਤੇ ਆ।
ਬਾਰਿਸ਼ਾਂ ਕਰਕੇ ਹੁਣ ਹਰੀਆਂ ਸਬਜ਼ੀਆਂ ਬਹੁਤ ਘੱਟ ਆ ਰਹੀਆਂ ਨੇ ਤੇ ਬੇਸਣ ਆਪਣੇ ਘਰੇ ਪਿਆ ਹੁੰਦਾ ਤਾਂ ਆਪਾਂ ਮਿੰਟਾਂ 'ਚ ਬਣਾ ਲੈਂਦੇ ਹਾਂ। ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਆਪਣਾ ਗੱਟੇ ਬਣ ਕੇ ਤਿਆਰ ਹੋਏ ਆ। ਇੱਧਰ ਆਪਾਂ ਪਿਆਜ਼, ਅਦਰਕ ਤੇ ਲਸਣ ਦਾ ਪੇਸਟ ਬਣਾ ਲਿਆ। ਕੜਾਹੀ ਵਿੱਚ ਆਪਣਾ ਤੇਲ ਗਰਮ ਹੋ ਗਿਆ, ਵਿੱਚ ਆਪਾਂ ਜੀਰਾ ਪਾਵਾਂਗੇ। ਜੀਰਾ ਚਟਕਣ ਤੋਂ ਬਾਅਦ ਆਪਣਾ ਪਿਆਜ਼, ਅਦਰਕ, ਲਸਣ ਦਾ ਪੇਸਟ ਪਾ ਦੇਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਆਪਣੀ ਸਿੰਪਲ ਸਾਦੀ ਜੀ ਸਬਜ਼ੀ ਬਣ ਕੇ ਤਿਆਰ ਹੋਊਗੀ ਬੇਸਣ ਦੀ। ਤੇ ਆਪਾਂ ਇਸ ਤਰ੍ਹਾਂ ਭੁੰਨਦੇ ਹੋਏ ਹੀ ਆਪਾਂ ਇਹ ਮਸਾਲਾ ਪਕਾਵਾਂਗੇ। ਜਿੰਨਾ ਵਧੀਆ ਆਪਣਾ ਮਸਾਲਾ ਪੱਕੇਗਾ, ਉਨੀ ਹੀ ਵਧੀਆ ਟੇਸਟੀ ਸਬਜ਼ੀ ਬਣੂਗੀ। ਧਨੀਆ ਪਾਊਡਰ, ਆਪਾਂ ਬੇਸਿਕ ਮਸਾਲੇ ਪਾਵਾਂਗੇ, ਲਾਲ ਮਿਰਚ, ਹਲਦੀ ਪਾਊਡਰ ਤੇ ਨਮਕ। ਆਪਾਂ ਇਸ ਤਰ੍ਹਾਂ ਹਿਲਾ ਲਵਾਂਗੇ ਇਸ ਨੂੰ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜਾਵੇ। ਜਿੰਨਾ ਵਧੀਆ ਆਪਣਾ ਮਸਾਲਾ ਪੱਕੇਗਾ, ਸਬਜ਼ੀ ਉਨੀ ਵਧੀਆ ਟੇਸਟੀ ਬਣੇਗੀ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਮਸਾਲੇ ਆਪਣੇ ਹੋਰ ਵੀ ਵਧੀਆ ਪੱਕਣ। ਦੇਖੋ ਦੇਖੋ ਆਪਣੇ ਮਸਾਲੇ ਪੱਕ ਗਏ, ਮਸਾਲੇ ਨੇ ਆਪਣੇ ਤੇਲ ਛੱਡ ਦਿੱਤਾ। ਹੁਣ ਇਹਦੇ ਵਿੱਚ ਆਪਾਂ ਬੇਸਣ ਦੇ ਬਣਾਏ ਹੋਏ ਗੱਟੇ ਪਾ ਦੇਵਾਂਗੇ ਤੇ ਉਹਨੂੰ ਵੀ ਮਸਾਲੇ ਵਿੱਚ ਭੁੰਨ ਲਵਾਂਗੇ। ਨਹੀਂ ਤਾਂ ਤੁਸੀਂ ਇਸ ਤਰ੍ਹਾਂ ਸਨੈਕਸ ਦੇ ਤੌਰ 'ਤੇ ਵੀ ਇਹ ਗੱਟੇ ਖਾ ਸਕਦੇ ਹੋ, ਪਰ ਇਹ ਆਪਾਂ ਤਰੀ ਵਾਲੇ ਬਣਾਵਾਂਗੇ, ਮਸਾਲੇ ਵਾਲੇ। ਤੇ ਆਪਾਂ ਜਿਹੜਾ ਪਾਣੀ ਉਬਾਲਣ ਵਾਸਤੇ ਰੱਖਿਆ ਸੀ, ਉਬਾਲੇ ਸੀ ਜਿਹਦੇ ਵਿੱਚ, ਉਹੀ ਪਾਣੀ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਭੁੰਨ ਲਵਾਂਗੇ। ਇਹ ਪਾਣੀ ਆਪਾਂ ਉਬਾਲੀਏ, ਕਦੇ ਵੀ ਪਾਣੀ ਨਹੀਂ ਆਪਾਂ ਸੁੱਟਣਾ, ਆਪਾਂ ਉਹੀ ਤਰੀ ਵਾਸਤੇ ਇਹਦੇ ਵਿੱਚ ਹੀ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਪਾਣੀ ਐਡ ਕਰਨਾ ਚਾਹੁੰਦੇ ਹਾਂ ਤਾਂ ਹੋਰ ਕਰ ਸਕਦੇ ਹੋ, ਪਰ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਆਪਣੇ ਗੱਟੇ ਫੁੱਲਣਗੇ ਅਤੇ ਆਪਣੀ ਤਰੀ ਪੱਕ ਕੇ ਤਿਆਰ ਹੋਵੇਗੀ। ਅਤੇ ਹੁਣ ਇਹਨੂੰ ਆਪਾਂ ਢੱਕ ਕੇ 5 ਮਿੰਟ ਵਾਸਤੇ ਘੱਟ ਗੈਸ 'ਤੇ ਪਕਾਵਾਂਗੇ।
ਦੇਖੋ, ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਹੋਏ ਪਕਾਉਂਦੇ ਰਵਾਂਗੇ। ਦੇਖੋ, ਆਪਣੀ ਸਬਜ਼ੀ ਪੱਕ ਰਹੀ ਹੈ ਤੇ ਤਰੀ ਵੀ ਆਪਣੀ ਸੰਘਣੀ ਹੋ ਜਾਵੇਗੀ। ਤੇ ਇਹਨੂੰ 1-2 ਮਿੰਟ ਵਾਸਤੇ ਹੋਰ ਪਕਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਆਪਣੀ ਸਬਜ਼ੀ ਬਣ ਜਾਵੇ। ਦੇਖੋ, ਆਪਣੀ ਸਬਜ਼ੀ ਪੱਕ ਰਹੀ ਹੈ ਤੇ ਤੁਸੀਂ ਤਰੀ ਹੋਰ ਕਰਨਾ ਚਾਹੋ ਤਾਂ ਕਰ ਵੀ ਸਕਦੇ ਹੋ, ਪਰ ਆਪਾਂ ਇੰਨੀ ਹੀ ਤਰੀ ਵਿੱਚ ਇਹਨੂੰ ਬਣਾਵਾਂਗੇ। ਦੇਖੋ, ਆਪਣੀ ਸਬਜ਼ੀ ਕਿੰਨੀ ਵਧੀਆ ਤੇ ਕਲਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਹਦੇ ਵਿੱਚ ਆਪਾਂ ਕਸੂਰੀ ਮੇਥੀ ਪਾਵਾਂਗੇ। ਗੱਟੇ ਦੀ ਸਬਜ਼ੀ ਵਿੱਚ ਕਸੂਰੀ ਮੇਥੀ ਬਹੁਤ ਹੀ ਵਧੀਆ ਟੇਸਟ ਬਣਦੀ ਹੈ। ਦੇਖੋ, ਆਪਣੀ ਸਬਜ਼ੀ ਕਿੰਨੀ ਵਧੀਆ। ਇਹ ਆਪਾਂ ਸਿੰਪਲ ਰੋਟੀ, ਪਰੌਂਠੇ ਜਾਂ ਚਾਵਲ ਨਾਲ ਖਾ ਸਕਦੇ ਹਾਂ। ਜੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਬੇਸਣ ਦੀ ਸਬਜ਼ੀ ਕਿਹੋ ਜਿਹੀ ਲੱਗੀ। ਅਗਲੀ ਰੈਸਪੀ ਤੁਸੀਂ ਕਿਹੜੀ ਦੇਖਣਾ ਚਾਹੁੰਦੇ ਆ, ਪਲੀਜ਼ ਜ਼ਰੂਰ ਦੱਸਿਓ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ।